ਕਤੂਰੀਆਂ ਰੱਖ ਰੱਖੀਆਂ ਰਾਜੂ?
ਹੋਰ।
ਅੱਛਾ, ਦੁੱਧ ਪਾਉਣੀ ਹੈ, ਦੁੱਧ ਲਿਆ ਕੇ?
ਹੋਰ, ਦੁੱਧ ਪਾਉਣੀ ਇਹਨਾਂ ਨੂੰ।
ਦੁੱਧ ਪੀ ਜਾਂਦੀਆਂ ਹਨਾ?
ਹੂੰ।
ਦੁੱਧ ਪੀ ਜਾਂਦੀਆਂ ਕਤੂਰੀਆਂ ਤੇਰੀਆਂ। ਸੇਵਾ ਚੱਲ ਵਧੀਆ, ਕੋਈ ਭਗਵਾਨ ਉਹ ਕਰੂਗਾ, ਸੁਣ ਲੂ ਹਨਾ।
ਹੋਰ।
ਚਲੋ ਭਰਾ, ਵਧੀਆ ਗਾ। ਦਾਲ ਕਾਹਦੀ ਲਈ ਅੱਜ?
ਅੱਜ ਮੈਂ ਕੱਦੂ।
ਅੱਛਾ, ਕੱਦੂ ਲਈ ਆ। ਕੱਦੂ ਬੜਾ ਖਾਂਦੇ ਆ ਤੁਸੀਂ ਹਨਾ?
ਠੰਡਾ ਹੈਗਾ ਫਿਰ ਹੁਣ।
ਹਾਂ, ਠੀਕ ਹੈ। ਨਾਲੇ ਦੁੱਧ ਲਿਆਈ ਨਹੀਂ ਇਹਨਾਂ ਨੂੰ ਪਾਉਣ ਖਾਤਰ ਹੈ, ਨਾਲੇ ਉਹ ਲਿਆਈ ਕੱਦੂ। ਠੀਕ ਹੈ। ਇੱਕ ਤਾਂ ਰੱਜ ਲਈ ਹਨਾ।
ਹੂੰ।
ਆ ਕਾਲੀ ਜੀ ਬਾਹਲੀ ਉਹ ਆ ਇਹਨੂੰ।
ਇਹ ਤਾਂ ਬਾਹਲਾ ਖਾਂਦੀ।
ਆ ਖਰਾਬ ਕਰਦੀ ਆ ਉਹਨੂੰ, ਮੈਨੂੰ ਲੱਗਦਾ ਲੜੀ ਜਾਂਦੀ ਆ।
ਹੂੰ, ਖਾਂਦੀ ਪੀਂਦੀ ਬਾਹਲਾ।
ਇਹਨੂੰ ਉਹ ਕਰੀ ਜਾਂਦੀ ਆ ਨਾ, ਖਰਾਬ ਕਰੀ ਜਾਂਦੀ ਆ। ਹਟਾ ਦਿਆ ਕਰ ਇਹਨੂੰ। ਆਹੋ ਆ। ਮੈਂ ਕਿਹਾ ਇਹ ਚੈਨਲ ਵਾਲਿਆਂ ਨੂੰ ਕਹਿਣੀ ਆ ਬਾਈਆਂ ਨੂੰ ਲਾਇਕ ਕਰਿਆ ਕਰੋ ਤੇ ਸ਼ੇਅਰ। ਗਰੀਬਣੀ ਦਾ ਚੈਨਲ ਬਾਈ ਬਣ ਕੇ ਯਾਰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ ਵੀਰ ਬਣ ਕੇ। ਹੱਥ ਬੰਨ੍ਹ ਕੇ ਬੇਨਤੀ ਆ ਤੁਹਾਡੇ ਮੂਹਰੇ ਬਾਈ। ਆਹ ਦੇਖ ਲਓ ਯਾਰ, ਵਿਚਾਰੀ ਕਤੂਰੀਆਂ ਲਈ ਆ, ਜਵਾਕ ਤਾਂ ਹੈ ਨਹੀਂ ਕੋਈ ਕਤੂਰੀਆਂ, ਇਹ ਤਾਂ ਕੁੱਤੇ ਵਿਚਾਰੀ ਨੇ ਤਿੰਨ ਚਾਰ ਪਾਲ ਰੱਖੇ ਆ, ਸੇਵਾ ਕਰਦੀ ਆ ਕੁੱਤਿਆਂ ਦੀ, ਲਿਆ ਕੇ ਦੁੱਧ ਬਾੱਧ ਪਾਉਂਦੀ ਆ, ਸੇਵਾ ਕਰਦੀ ਆ। ਇੱਕ ਬਾਹਰ ਬੈਠਾ, ਉਹਨੂੰ ਪਹਿਲਾਂ ਪਿਆ ਕੇ, ਉਹ ਜ਼ਿਆਦਾ ਪੀ ਜਾਂਦਾ, ਉਹਨੂੰ ਬਾਹਰ ਕੱਢਤਾ ਇਹਨੇ ਜਾਣ ਕੇ ਪਹਿਲਾਂ ਵੀ ਜ਼ਿਆਦਾ ਕੁੱਤੀਆਂ ਨੂੰ, ਛੋਟੀਆਂ ਨੂੰ ਪੀਣ ਨਹੀਂ ਦਿੰਦਾ।
ਪੀਣ ਨਹੀਂ ਦਿੰਦਾ ਫਿਰ।
ਹਾਂ, ਉਹ ਗੇਟ ਨਾਲ ਉਹ ਬੈਠਾ।
ਹਾਂ, ਉਹ ਤਾਂ ਉੱਥੇ ਹੀ।
ਹਾਂ, ਉਹਨੂੰ ਪਿਆ ਤਾ ਪਹਿਲਾਂ ਹੈ। ਆ ਕਾਲੀ ਜੀ ਆ ਤਾਂ ਪਰਾਂ ਹੋ ਗਈ, ਉਹ ਕਾਲੀ ਜੀ ਪੀ ਜਾਂਦੀ ਹੈ ਕੱਲੀ, ਹੈ ਨਾ?
ਉਹ ਤਾਂ ਫਿਰ।
ਚਿੱਟੀ ਜੀ ਡਰਦੀ ਹੈ ਕਿਸੇ ਤੋਂ?
ਨਾ ਵੀ, ਉਹ ਤਾਂ ਥੋੜਾ ਪੀਂਦੀ ਹੈ, ਵੱਧ।
ਅੱਛਾ, ਇੱਕੋ ਹੈ ਤਾਂ ਇੱਕ ਕੁੱਤੀ ਦੀਆਂ ਇਹ?
ਹਾਂ, ਇੱਕ ਕੁੱਤੀ ਦੀ।
ਫਿਰ ਇਹ ਡਰਦੀ ਕਾਹਤੋਂ ਹੈ ਇਹਦੇ ਤੋਂ?
ਪਤਾ ਨੀ।
ਉਹ ਤਕੜੀ ਆ ਹਨਾ?
ਉਹ ਸੱਟ ਲੈਂਦੀ ਹੈ ਇਹਨੂੰ।
ਅੱਛਾ, ਆ ਤਾਂ ਬਸ।
ਉੱਤੇ ਸੱਟ ਲੈਂਦੀ ਹੈ ਇਹਨੂੰ।
ਹਾਂ, ਉਹ ਤਾਂ ਕੱਲੀ ਪੀ ਗਈ। ਇਹ ਤਾਂ ਇਹਦੇ ਨਾਲ ਤਾਂ ਧੋਖਾ ਹੋ ਗਿਆ ਫਿਰ।
ਹੋਰ।
ਇਹ ਤਾਂ ਪਰਾਂ ਵੇ ਗਈ, ਭੈੜੀ ਹੋਈ ਇਹਦੇ ਨਾਲ ਤਾਂ ਹਨਾ। ਕਤੂਰੀਆਂ ਤੇਰੀਆਂ ਸੋਹਣੀਆਂ। ਕੀ ਨਾਂ ਇਹਦਾ?
ਇਹਦਾ ਨਾਂ ਨਿਸ਼ਾ।
ਨਿਸ਼ਾ ਹੈ ਇੱਕ ਦਾ ਨਾਂ, ਠੀਕ ਹੈ।
ਇਹਦਾ ਨਾਂ ਕਾਲੂ।
ਪੁੰਨਦਾਨ ਨਹੀਂ ਆ, ਭਗਵਾਨ ਸੁਣਦਾ ਹੂੰ ਤਾਂ।
ਇਹਦਾ ਨਾਂ ਕਾਲੂ ਆ।
ਕਾਲੂ ਆ ਗਈ, ਆ ਗਈ, ਮੇਰੇ ਕੋਲੇ ਆ ਗਈ ਤਾਂ ਆ ਗਈ।
ਕਾਲੂ। ਨਿਸ਼ਾ।
ਬੋਲ ਮਾਰੀ ਇੱਧਰ।
ਨਿਸ਼ੂ, ਨਿਸ਼ਾ, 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 ਕਾਲਾ, ਕਾਲਾ, ਕਾਲਾ।
ਆ ਗਈ, ਆ ਗਈ ਤੇਰੇ ਕੋਲ।
ਕਾਲੂ।
ਆ ਗਈ। ਕੁੱਤੀਆਂ ਤੇਰੀਆਂ ਸੋਹਣੀਆਂ। ਆਹ ਤਾਂ ਸੋਹਣੀ ਹੈ ਚਿੱਟੀ ਜੀ, ਹੈ ਨਾ? ਇਹ ਉਹ ਪੀ ਗਈ ਹੁਣ ਕੱਲੀ, ਕੱਲੀ ਪੀ ਗਈ ਤੇ ਦੁੱਧ ਤਾਂ ਇਹਦਾ ਤਾਂ।
ਹੁਣ ਪਾ ਦਿਓ, ਪੀ ਗਈ। ਇਹਨੂੰ ਆਥਣੇ ਨੂੰ ਕੱਲੀ ਨੂੰ ਪਿਆਉਣਾ ਪਊਗਾ।
ਫਿਰ ਰੋਟੀ ਰੂਟੀ ਵੀ ਪਾਉਣੀ ਆ ਕੁੱਟ ਕੇ?
ਰੋਟੀ ਇਹਨੂੰ ਦੁੱਧ ਚ ਕੁੱਟ ਕੇ।
ਅੱਛਾ, ਠੀਕ ਹੈ।
ਕੱਦੂ ਬਣਾ ਰੱਖਿਆ ਹੈ। ਕੱਦੂ ਤੇਰੇ ਜ਼ਿਆਦਾ ਫੇਵਰੇਟ ਆ, ਹਨਾ? ਹਨਾ?
ਕੱਦੂ ਠੰਡਾ ਹੁੰਦਾ।
ਦੁੱਧ ਪਾਉਣੀ ਹੁੰਦੀ ਆ ਫਿਰ? ਠੀਕ ਆ, ਦੁੱਧ ਪਾ ਕੇ ਬਣਾਉਣੀ ਆ, ਹੈਂ? ਕੱਦੂ ਗੰਢੇ ਗੁੰਡੇ ਪਾ ਕੇ ਬਣਾਉਣੀ ਆ ਸਬਜ਼ੀ। ਬੁੜੇ ਦੀ ਵੀ ਸੇਵਾ ਕਰਦੀ ਹੁੰਦੀ ਆ?
ਬੁੜਾ ਵੀ ਖਾ ਲੈਂਦਾ ਦੋ।
ਹੈਂ?
ਬੁੜਾ ਵੀ ਖਾ ਲੈਂਦਾ।
ਆਪਰੇਸ਼ਨ ਦੋਨਾਂ ਅੱਖਾਂ ਦਾ ਕਰਾਇਆ ਬਾਪੂ ਓਏ? ਹੈਂ?
ਹਾਂ।
ਠੀਕ ਹੈ। ਕੁੱਤੀਆਂ, ਤੂੰ ਵੀ ਦੁੱਧ ਪਾਉਣਾ ਕੁੱਤੀਆਂ ਨੂੰ, ਹੈਂ? ਅੱਛਾ।
ਉਹ ਪੁੰਨ ਹੈ ਵਿਚਾਰੀਆਂ।
ਪੁੰਨ?
ਹੋਰ।
ਠੀਕ ਹੈ। ਆਹੋ ਆ। ਵੀਡੀਓ ਬਾਰੇ ਤੂੰ ਕੀ ਕਹਿਣਾ ਚਾਹੁੰਦਾ ਬਾਪੂ? ਲਾਈਕ ਕਰਿਆ ਕਰਨ ਤੇ ਸ਼ੇਅਰ।
ਤੇ ਹੋਰ ਪੁੱਤ, ਕਰਿਆ ਕਰੋ ਯਾਰ, ਗਰੀਬ ਬੰਦੇ ਆ।
ਅੱਛਾ।
ਹਾਂ।
ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਕਰਿਆ ਕਰੋ ਬਾਈ।
ਜਮਾਂ ਗਰੀਬ ਬੰਦੇ ਆ। ਹਾਂ। ਬਾਈ।
ਵਿਚਾਰੇ ਯਾਰ, ਇਹਨਾਂ ਦੇ ਜਵਾਕ ਜੱਲਾ ਹੈ ਨਹੀਂ, ਉਹ ਸਹੁਰਾ ਗਾ ਆਹ ਉਹ ਕੁੜੀ ਦਾ, ਤੇ ਇਹਦੇ ਘਰ ਵਾਲਾ ਦਿਹਾੜੀ ਦੱਪਾ ਕਰਦਾ ਵਿਚਾਰਾ। ਇਹਨਾਂ ਨੇ ਤਾਂ ਵਿਚਾਰਿਆਂ ਨੇ ਕੁੱਤੇ ਹੀ ਕਤੂਰੀਆਂ ਪਾਲ ਰੱਖੀਆਂ ਸੇਵਾ ਖਾਤਰ।
ਓਏ ਹੋਰ ਪੁੱਤ, ਕਰਿਆ ਕਰੋ ਓਏ ਭਰਾਵੋ। ਹਾਂ, ਗਰੀਬ ਬੰਦੇ ਆ ਜਮਾਂ ਭਾਈ, ਬਾਈ ਬਣ ਕੇ ਯਾਰ, ਵੀਰ ਬਣ ਕੇ ਕਰਿਆ ਕਰੋ ਸਬਸਕ੍ਰਾਈਬ।
ਠੀਕ ਹੈ।
ਮੈਨੂੰ ਤਾਂ ਕਹਿਣਾ ਵੀ ਨਹੀਂ ਆਉਂਦਾ ਭਗਤ।
ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਵਿਚਾਰੀ ਦੀ ਨੂੰ ਯਾਰ, ਗਰੀਬਣੀ ਆ ਬਾਈ।
ਹਾਂ। ਹਾਂ।
ਕੱਦੂ ਕੁੱਦੂ ਬਣਾ ਰਹੀ ਆ, ਪੂਰੇ ਸ਼ੌਂਕ ਨਾਲ ਬਣਾਉਣੀ। ਕੱਦੂ ਵਾਲੇ ਹਨਾ, ਦੂਜੇ ਤੀਜੇ ਦਿਨ ਹੀ ਖਾਂਦੀ ਆ।
ਪਰ ਸਸਤੀ ਦਾਲ ਆ, ਵਧੀਆ।
ਅੱਛਾ। ਹਾਂ, ਕਤੂਰੀਆਂ ਲੜੀ ਜਾਂਦੀਆਂ ਤੇਰੀਆਂ।
ਆਈਂ ਕਰ ਦਿਓ, ਕਾਲੀ ਢਾਹ ਲੈਂਦੀ।
ਢਾਹ ਲੈਂਦੀ ਆ।
ਹੋਰ ਢਾਹ ਲੈਂਦੀ।
ਅੱਛਾ। ਹਾਂ।
ਐਂ ਲੜਦੀਆਂ ਇਹ।
ਲੜਦੀਆਂ ਨਾ ਕਤੂਰੀਆਂ ਤੇਰੀਆਂ।
ਉਰੇ ਆ, ਲੜੋ ਨਾ।
ਉਹ ਹੋ ਗਈ। ਆ ਦੇਖ, ਲੜਦੀਆਂ ਇਹ ਦੋਨੇ। ਹਟਾ ਦੇ ਬਾਪੂ, ਹਟਾ ਦੇ ਇਹਨਾਂ ਨੂੰ।
ਹਟ ਉਰੇ ਆ।
ਦੰਦ ਤਾਂ ਨਹੀਂ ਮਾਰਦੀਆਂ ਇੱਕ ਦੂਜੀ ਦੇ ਇਹ?
ਨਾ, ਨਾ, ਮਾਰਦੀ, ਆਹ ਮਾਰਦੀ ਆ ਯਾਰ।
ਵੱਡੀ? ਹਾਂ।
ਇਹ ਤਕੜੀ ਆ ਇਹਦੇ ਨਾਲ।
ਅੱਛਾ ਅੱਛਾ, ਬੱਗੜ ਜੀ ਤਾਂ ਘੱਟ ਹੋਆ ਨਾ, ਕਮਜ਼ੋਰ ਆ ਥੋੜ੍ਹੀ ਜਿਹੀ।
ਆਹ ਕੌੜ ਵੀ ਆ।
ਠੀਕ ਆ, ਉਹ ਕੁੱਤਾ ਇੱਕ ਬਾਹਰ ਬੈਠਾ। ਉਹ ਕਤੂਰਾ ਦੁੱਧ ਪੀ ਜਾਂਦਾ ਇਕੱਲਾ ਹੀ, ਹੈ ਨਾ?
ਹੋਰ।
ਠੀਕ ਹੈ।
ਧੱਕੇ ਨਾਲ ਹੀ ਪੀਂਦਾ ਇਹਨਾਂ ਦਾ।
ਅੱਛਾ, ਠੀਕ ਹੈ। ਤੂੰ ਕੀ ਕਹਿਣਾ ਚਾਹੁੰਦੀ ਵੀਡੀਓ ਬਾਰੇ ਬਾਈ?
ਵੀਡੀਓ ਬਾਰੇ ਇਹੀ ਕਹਿੰਦੇ ਆ ਵੀ ਲਾਈਕ ਕਰਨ, ਸਬਸਕ੍ਰਾਈਬ।
ਹਾਂ, ਤੇ ਸ਼ੇਅਰ ਕਰਨਾ ਹੈ।
ਤੇ ਵੱਧ ਤੋਂ ਵੱਧ।
ਹਾਂ, ਕਰੋ ਯਾਰ ਬਾਈ ਗਰੀਬਣੀ ਦੀ ਹੈਲਪ। ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਕਰੋ ਬਾਈ ਬਣ ਕੇ ਯਾਰ ਵੀਡੀਓ। ਇਹਨਾਂ ਦਾ ਗਰੀਬਾਂ ਦਾ ਚੈਨਲ ਹੋ ਜੂਗਾ ਵਿਚਾਰਿਆਂ ਦਾ ਮੋਨੋਟਾਈਜ਼।
ਬੈਠ ਕਾਲੀ, ਕਾਲੀ ਬੈਠ।
ਠੀਕ ਆ ਬਾਈ, thank you, ਧੰਨਵਾਦ ਬਾਈ।